ਸ਼ਿਵ ਮੰਦਿਰ ਚਹਿਲਾਂ ਦੇ ਬਾਹਰ ਸ਼ਰਧਾਲੂਆਂ ਦੀ ਬੱਸ ਤੇ ਹਮਲਾ ਕਰ ਭੰਨਤੋੜ ਕਰਨ ਵਾਲੇ ਵਿਅਕਤੀਆਂ ਨੂੰ ਪੁਲਿਸ ਨੇ ਕੀਤਾ ਕਾਬੂ। ਕਾਬੂ ਕੀਤੇ ਗਏ ਵਿਅਕਤੀ ਸਮਰਾਲਾ ਮਾਛੀਵਾੜਾ ਇਲਾਕੇ ਵਿੱਚ ਕਰੀਬ 7 ਵੱਖ-ਵੱਖ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਦੇ ਚੁੱਕੇ ਹਨ ਅੰਜਾਮ। ਇਸ ਮੌਕੇ ਪੁਲਿਸ ਨੇ ਦੱਸਿਆ ਕਿ ਇਹਨਾਂ ਲੋਕਾਂ ਤੇ ਪਹਿਲਾਂ ਵੀ ਮਾਮਲੇ ਦਰਜ ਹਨ। ਇਹ ਵਿਅਕਤੀ ਪਿਛਲੇ ਕੁਝ ਦਿਨਾਂ ਤੋਂ ਮਾਛੀਵਾੜਾ ਸਮਰਾਲਾ ਇਲਾਕੇ ਦੇ ਵਿੱਚ ਤੇਜ਼ਧਾਰ ਹਥਿਆਰ ਦਿਖਾ ਕੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਉੱਥੇ ਹੀ ਪੁਲਿਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਇਸ ਮੌਕੇ ਪੁਲਿਸ ਨੇ ਦੱਸਿਆ ਕਿ ਇਹਨਾਂ ਲੋਕਾਂ ਤੇ ਪਹਿਲਾਂ ਵੀ ਮਾਮਲੇ
ਸਾਡੇ ਸਮਰਾਲਾ ਦੇ ਮਾਛੀਵਾੜੇ ਦੇ ਏਰੀਏ ਦੇ ਵਿੱਚ ਕੁਝ ਜਿਹੜੀਆਂ ਚਾਰ ਪੰਜ ਛੇ ਵਾਰ, ਚਾਰ ਪੰਜ ਵਾਰਦਾਤਾਂ ਲੁੱਟ ਖੋਹ ਦੀਆਂ ਹੋਈਆਂ ਸੀ। ਸਮਰਾਲੇ ਇੱਕ ਦੁਕਾਨਦਾਰ ਤੋਂ ਜਿਹੜਾ ਰਾਤ ਨੂੰ 10:30, 10:45 ਵਜੇ 3000 ਰੁਪਇਆ ਖੋਹ ਕੇ ਲੈ ਗਏ ਸੀ ਆ ਕਿਰਪਾਨਾਂ, ਦਾਤਰ ਵਗੈਰਾ ਦਿਖਾ ਕੇ। ਇਸ ਤੋਂ ਬਾਅਦ 2 ਦਿਨ ਪਹਿਲਾਂ ਜਿਹੜਾ ਤੂਰ ਫਾਰਮ ਹੈ ਇੱਥੇ ਨਹਿਰ ਦੇ ਕਿਨਾਰੇ ਤੇ, ਉੱਥੋਂ ਵੀ ਜਿਹੜੇ ਬੰਦੇ ਉਹ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ, ਨਹਾ ਰਹੇ ਸੀ, ਉਹਨਾਂ ਤੋਂ ਕਿਰਪਾਨ ਉਹਦੇ ਹੱਥ ਇੱਕ ਦੇ ਮਾਰ ਕੇ ਬਾਂਹ ਤੇ, ਪੈਸੇ ਤੇ ਮੋਬਾਈਲ ਖੋਹ ਕੇ ਲੈ ਗਏ ਸੀ। ਇਸ ਸੰਬੰਧੀ ਸਾਡਾ ਜਿਹੜਾ ਐਸਐਚਓ ਮਾਛੀਵਾੜਾ ਤੇ ਸਮਰਾਲਾ, ਸਾਡੀਆਂ ਟੀਮਾਂ ਤੇ ਸਪੈਸ਼ਲ ਬ੍ਰਾਂਚ ਅਸੀਂ ਲਗਾਏ ਹੋਏ ਸੀ। ਕੱਲ ਸਵੇਰੇ ਇਸੇ ਗੈਂਗ ਨੇ ਚਾਹਲਾਂ ਪਿੰਡ ਜਿਹੜਾ ਸ਼ਿਵ ਭੋਲੇਨਾਥ ਜੀ ਦਾ ਮੰਦਿਰ ਹੈ, ਉੱਥੇ ਇੱਕ ਸੰਗਤ ਜਿਹੜੀ ਆ ਰਹੀ ਸੀ, ਇੱਕ ਸਾਈਡ ਨਾ ਦੇਣ ਕਰਕੇ ਇਹਨਾਂ ਨੇ ਜਿਹੜਾ ਬੱਸ ਡਰਾਈਵਰ ਹੈ, ਬੱਸ ਤੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਹ ਤੋਂ ਵੀ ਜਿਹੜੀ ਆ ਪੈਸੇ ਖੋਹੇ ਵੇ। ਜਿਹਦੀ ਧਾਰਮਿਕ ਮੁੱਦਾ ਹੋਣ ਕਰਕੇ ਵੀ ਇਹਦੀ ਮੁਕੱਦਮੇ ਦੀ ਜਿਹੜੀ ਗੰਭੀਰਤਾ ਨੂੰ ਜਾਣਦੇ ਹੋਏ ਸਾਡੇ ਜਿਹੜੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਇਮੀਡੀਏਟਲੀ ਨਾਲ ਸਪੈਸ਼ਲ ਬ੍ਰਾਂਚ ਵੀ ਸਾਡੇ ਜਿਹੜੀ ਅਟੈਚ ਕੀਤੀ ਗਈ। ਕੱਲ ਸਵੇਰ ਤੋਂ ਹੀ ਅਸੀਂ ਆਪਰੇਸ਼ਨ ਨੂੰ ਜਿਹੜਾ ਬੜੇ ਸੁਚੱਜੇ ਢੰਗ ਨਾਲ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਰਹੇ ਸੀ। ਜਿਵੇਂ ਹੀ ਸਾਨੂੰ ਕੱਲ 1-1:30 ਵਜੇ ਦੇ ਲਾਗੇ ਸੈਕਰਡ ਹਾਰਟ ਸਕੂਲ ਦੇ ਲਾਗੇ ਇਹਨਾਂ ਜਿਹੜੇ ਮਾੜੇ ਬੰਦੇ ਸੀ, ਜਿਹੜੇ ਲੁਟੇਰੇ ਸੀ ਡਾਕਾ ਮਾਰਨ ਵਾਲੇ, ਇਹਦੇ ਮਗਰ ਸਾਡੇ ਦੋਨੇ ਐਸਐਚਓ ਦੇ ਸਪੈਸ਼ਲ ਬ੍ਰਾਂਚ ਤੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ। ਸੈਕਰਡ ਹਾਰਟ ਸਕੂਲ ਦੇ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਡਰੇ ਹੋਇਆਂ ਦੀ ਜਿਹੜੀ ਗੱਡੀ ਆ, ਉੱਥੇ ਧੱਸ ਗਈ ਸੀ। ਮੌਕੇ ਤੋਂ ਅਸੀਂ ਜਿਹੜੇ ਤਿੰਨ ਬੰਦੇ ਆ, ਤਿੰਨ ਮੁਲਜ਼ਮ, ਮਨੀਸ਼ ਹੈ ਮਾਛੀਵਾੜਾ ਸਾਹਿਬ ਦਾ, ਤਜਿੰਦਰ ਹੈ ਤੇ ਹਰਜੋਤ ਹੈ। ਇਹਨਾਂ ਚੋਂ ਦੋ ਮੁਲਜ਼ਮ ਜਿਹੜੇ ਮਾਛੀਵਾੜਾ ਸਾਹਿਬ ਦੇ ਆ ਤੇ ਇੱਕ ਮੁਲਜ਼ਮ ਸਮਰਾਲੇ ਦਾ ਹੈ। ਤਿੰਨਾਂ ਮੁਲਜ਼ਮਾਂ ਨੂੰ ਜਿਹੜਾ ਰਾਉਂਡ ਅਪ ਕੀਤਾ, ਜਿਨ੍ਹਾਂ ਕੋਲੋਂ ਡਾਕਾ ਮਾਰ ਕੇ ਲੁੱਟ ਜਿਹੜੇ ਆ ਖੋਹੇ ਹੋਏ ਮੋਬਾਈਲ ਆ, ਨੌ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ। ਇਸ ਤੋਂ ਬਿਨਾਂ ਜਿਹੜੀ ਇਹਨਾਂ ਨੇ ਵਰਨਾ ਕਾਰ ਉੱਥੇ ਬੱਸ ਤੇ ਵੀ ਜਿਹੜੀਆਂ ਕਿਰਪਾਨਾਂ ਮਾਰੀਆਂ ਸੀ, ਵਰਨਾ ਕਾਰ ਚਿੱਟੇ ਰੰਗ ਦੀ ਸੀ, PB 08 V 2024 number ਜਿਹੜਾ ਓਰੀਜਨਲ ਨੰਬਰ। ਪਰ ਜਦੋਂ ਅਸੀਂ ਕੱਲ ਫੜੇ ਆ, ਉਦੋਂ ਇਹਨਾਂ ਨੇ ਫੇਕ ਨੰਬਰ ਲਾਇਆ ਹੋਇਆ ਸੀ, PB 08 V 24 ਵੀ ਲਾਇਆ ਹੋਇਆ ਸੀ ਉਲਟਾ ਕਰਕੇ।
ਤੇ ਜਿਸ ਸੰਬੰਧੀ ਸਾਡਾ ਜਿਹੜਾ ਮੁਕੱਦਮਾ ਨੰਬਰ 118 ਅੰਡਰ ਸੈਕਸ਼ਨ 109, 310(2) ਤੇ 311 BNS ਅਸੀਂ ਦਰਜ ਕੀਤਾ ਹੈ। ਇਸ ਤੋਂ ਬਿਨਾਂ ਇਹਨਾਂ ਤੇ ਇੱਕ ਜਿਹੜਾ ਲੁੱਟ ਖੋਹ ਦਾ ਮੁਕੱਦਮਾ ਸਮਰਾਲੇ ਵੀ ਦਰਜ ਹੈ। ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀਆਂ ਸਾਡੇ ਤਕਰੀਬਨ ਜਿਹੜੀਆਂ ਸੱਤ ਵਾਰਦਾਤਾਂ ਸਾਡੀਆਂ ਅਸੀਂ ਟਰੇਸ ਕੀਤੀਆਂ ਲੁੱਟ ਖੋਹ ਦੀ।
ਕੀ ਸਮਰਾਲੇ ਤੋਂ ਬਿਨਾਂ ਕਿਤੇ ਹੋਰ ਵੀ ਇਹਨਾਂ ਤੇ ਮੁਕੱਦਮੇ ਦਰਜ ਪਾਏ ਗਏ ਨੇ?
ਨਹੀਂ, ਸਮਰਾਲੇ ਤੋਂ ਇਹ ਕੱਲ੍ਹ ਹੀ ਅਰੈਸਟ ਕੀਤੇ ਆ। ਅਸੀਂ ਜਿਹੜਾ ਹੁਣ ਇਹਦਾ ਰਿਮਾਂਡ ਲੈ ਕੇ ਤਹਿਕੀਕਾਤ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਕੋਈ ਨਵੇਂ ਜਿਹੜਾ ਹੋਰ ਵੀ ਮੁਕੱਦਮੇ ਬਾਰੇ ਆਊਗਾ, ਕਿਉਂਕਿ ਮੁਕੱਦਮੇ ਤਾਂ ਇਹਨਾਂ ਦੇ ਛੋਟੇ ਮੋਟੇ ਹੋਰ ਵੀ ਆਉਣਗੇ ਜਿਹੜੇ ਸਾਡੇ ਕੋਲ ਰਜਿਸਟਰ ਨਹੀਂ ਹੈ। ਜਿਵੇਂ ਵਿਚਾਰੇ ਕੁਲਫੀ ਵਾਲਾ ਤੋਂ ਗਏ ਤਾਂ ਇਹਦੀ ਦਾਤਰ ਜਾਂ ਕਿਰਪਾਨਾਂ ਦਿਖਾ ਕੇ ਪੈਸੇ ਖੋਹ ਲਏ, ਇਹੋ ਜਿਹੇ ਮੁਕੱਦਮੇ ਸਾਡੇ ਕੋਲ ਰਜਿਸਟਰ ਨਹੀਂ ਆ। ਪਰ ਜਿਹੜੇ 8-9 ਮੋਬਾਈਲ ਜਿਹੜੇ ਫੜੇ ਨੇ, ਇਹ ਤਾਂ ਇਹਨਾਂ ਨਾਲ ਖੋਏ ਹੋਏ ਆ ਤੇ ਅੱਡ ਅੱਡ ਥਾਵਾਂ ਤੋਂ, ਮਾਛੀਵਾੜਾ ਤੇ ਸਮਰਾਲਾ ਏਰੀਏ ਚੋਂ, ਨਾਲ ਜੇ ਕੋਈ ਕੂਮ ਕਲਾਂ ਵਗੈਰਾ ਜਾਂ ਕੁਹਾੜਾ ਇਸ ਪਾਸੋਂ ਵੀ। ਇਹਨਾਂ ਦੇ ਹੁਣ ਆਇਡੈਂਟੀਫਿਕੇਸ਼ਨ ਕਰਾਈ ਜਾਊਗੀ ਇਹਨਾਂ ਨੇ ਕਿੱਥੋਂ ਕਿੱਥੋਂ ਖੋਏ ਆ।
ਇਹਨਾਂ ਦਾ ਸਰ ਲੁੱਟ ਖੋਹ ਨਾਲ ਹੀ ਸੰਬੰਧ ਸੀ ਜਾਂ ਕੋਈ ਨਸ਼ੇ ਨੁਸ਼ਿਆਂ ਦਾ ਵੀ?
ਨਹੀਂ, ਇਹਦਾ ਲੁੱਟ ਖੋਹ ਕੀ, ਡਾਕੇ ਮਾਰਿਆ ਨੇ, ਡਾਕੇ ਮਾਰਿਆ ਨੇ। ਜਿਵੇਂ ਪੰਜ ਬੰਦੇ ਆਉਂਦੇ ਸੀ ਵਰਨਾ ਕਾਰ ਦੇ ਵਿੱਚ। ਇਹ ਤਕਰੀਬਨ 15 ਕੁ ਦਿਨ ਤੋਂ ਸਰਗਰਮ ਸੀ ਆਪਣੇ ਸਾਰੇ ਏਰੀਏ 'ਚ।
ਕੋਈ ਹੋਰ ਹਥਿਆਰ ਵਗੈਰਾ ਵੀ ਸੀਗੇ ਸਰ ਇਹਨਾਂ ਕੋਲ ਜਾਂ ਕੋਈ?
ਨਹੀਂ, ਕਿਰਪਾਨਾਂ ਤੇ ਦਾਤਰ ਇਹੀ ਹਥਿਆਰ ਸੀ।